ਨੌਜਵਾਨ ਨੇ ਦੇਖੋ ਫਿਲਮੀ ਸਟਾਈਲ ਦੇ ਵਿੱਚ ਕਿੰਨੀ ਬਹਾਦਰੀ ਦੇ ਨਾਲ ਲੁਟੇਰੇ ਨੂੰ ਕਾਬੂ ਕੀਤਾ ਹੈ। ਸੋ ਲੜਕੀ ਕੋਲੋਂ ਮੋਬਾਈਲ ਖੋਹ ਕੇ ਮੋਟਰਸਾਈਕਲ ਤੇ ਭੱਜਦੇ ਦੋ ਲੁਟੇਰਿਆਂ ਦੇ ਵਿੱਚੋਂ ਇੱਕ ਨੂੰ ਨੌਜਵਾਨ ਦੇ ਵੱਲੋਂ ਹੈ ਜਿਹੜਾ ਕਾਬੂ ਕਰ ਲਿਆ ਗਿਆ। ਦੱਸ ਦਈਏ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ ਬੱਸ ਅੱਡੇ ਤੇ ਇੱਕ ਨੌਜਵਾਨ ਵੱਲੋਂ ਬਹਾਦਰੀ ਦਿਖਾਉਂਦੇ ਹੋਏ ਫਿਲਮੀ ਅੰਦਾਜ਼ ਵਿੱਚ ਲੋਕਾਂ ਦੀ ਮਦਦ ਨਾਲ ਲੁਟੇਰੇ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਗਿਆ। ਜਾਣਕਾਰੀ ਮੁਤਾਬਕ ਦੋ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਬੱਸ ਸਟੈਂਡ ਤੇ ਬਾਹਰ ਤੁਰੀ ਜਾਂਦੀ ਲੜਕੀ ਕੋਲੋਂ ਝਪਟ ਮਾਰ ਕੇ ਫੋਨ ਖੋਹ ਕੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਅੱਗੇ ਸਕੂਟਰੀ ਤੇ ਖੜੇ ਇੱਕ ਨੌਜਵਾਨ ਨੇ ਬਹਾਦਰੀ ਦਿਖਾਉਂਦੇ ਹੋਏ ਉਹਨਾਂ ਦੇ ਮੋਟਰਸਾਈਕਲ ਅੱਗੇ ਸਕੂਟਰੀ ਦੀ ਟੱਕਰ ਮਾਰ ਦਿੱਤੀ, ਜਿਹਦੇ ਨਾਲ ਦੋਵੇਂ ਲੁਟੇਰੇ ਮੋਟਰਸਾਈਕਲ ਤੋਂ ਹੇਠਾਂ ਡਿੱਗ ਗਏ। ਇੱਕ ਲੁਟੇਰਾ ਲੋਕਾਂ ਦੀ ਮਦਦ ਨਾਲ ਕਾਬੂ ਕਰ ਲਿਆ ਗਿਆ, ਜਦਕਿ ਦੂਜਾ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana live.
Lovepreet Singh ਭਾਈ।
ਕਿਹੜਾ ਪਿੰਡ ਆ?
ਆਪਣਾ ਵੀਰ ਜੀ ਸੰਤੂ ਨੰਗਲ ਜੀ, ਚੇਤਨਪੁਰੇ ਕੋਲ। ਭਾਜੀ, ਮੈਂ ਇਧਰੋਂ ਬਾਜ਼ਾਰ ਵਾਲੀ ਸਾਈਡ ਤੋਂ ਆਉਣ ਡਿਆ ਹਾਂ, ਉਹ ਬਾਹਰੋਂ ਮੇਨ ਰੋਡ ਵਾਲੀ ਸਾਈਡ ਤੋਂ ਆਏ ਤੇ ਉਹ ਕੁੜੀ ਕੋ ਫੋਨ ਨੂੰ ਝਰਾੜ ਮਾਰ ਕੇ ਭੱਜਣ ਲੱਗੇ। ਮੈਂ ਇੱਥੇ ਗਾੜੀ ਬੱਸ ਸਟੈਂਡ ਦੇ ਸਾਹਮਣੇ ਐਕਟਿਵਾ ਮਾਰ ਕੇ ਤੇ ਸੁੱਟੇ ਆ, ਫਿਰ ਇੱਥੇ ਸਾਰਿਆਂ ਨੇ ਫੜ ਲਏ ਆ।
ਕਿੰਨੇ ਜਾਣੇ ਸੀ?
ਦੋ ਜਣੇ ਭਾਜੀ, ਇੱਕ ਭੱਜ ਗਿਆ ਵਾ, ਪਲਸਰ ਮੋਟਰਸਾਈਕਲ ਤੇ ਸੀ, ਇੱਕ ਭੱਜ ਗਿਆ ਤੇ ਇੱਕ ਫੜ ਕੇ ਲੈ ਗਏ ਪੁਲਿਸ। ਹਾਂਜੀ, ਉਹ ਪੁਲਿਸ ਵਾਲੇ ਫੜ ਕੇ ਲੈ ਗਏ ਜੀ।
ਤੇ ਉਹ ਫੋਨ ਤੁਸੀਂ ਲਾ ਲਿਆ ਕਬਜ਼ੇ 'ਚ?
ਹਾਂਜੀ, ਫੋਨ ਕੁੜੀ ਨੂੰ ਦੇਤਾ ਜੀ ਲੈ ਕੇ।
ਕਿੰਨਾ ਕੁ ਤੁਸੀਂ ਮਗਰ ਭੱਜਣਾ, ਉਹਨਾਂ ਦੇ ਮਗਰ ਲੱਗੇ ਸੀ?
ਨਹੀਂ, ਮਗਰ ਨਹੀਂ ਜੀ ਲੱਗੇ, ਇੱਥੇ ਭੱਜਣ ਲੱਗੇ ਸੀ। ਮੈਂ ਗਾੜੀ, ਹਾਂਜੀ, ਗਾੜੀ ਐਕਟਿਵਾ ਕਰਕੇ ਤੇ ਫਿਰ ਉਹਨਾਂ ਨੂੰ ਸੁੱਟ ਲਿਆ, ਫਿਰ ਇੱਥੇ ਸਾਰਿਆਂ ਨੇ ਫੜ ਲਿਆ।
ਇੱਕ ਭੱਜ ਗਿਆ?
ਹਾਂਜੀ, ਇੱਕ ਬੰਦਾ ਭੱਜ ਗਿਆ ਤੇ ਇੱਕ ਪੁਲਿਸ ਲੈ ਗਈ ਫੜ ਕੇ।
ਹਾਂਜੀ, ਇੱਕ ਨਾ ਸ਼ੱਕੀ ਵਿਅਕਤੀ ਲਿਆਂਦਾ, ਕੋਈ ਉੱਥੇ ਤੁਰਿਆ ਫਿਰਦਾ ਸੀਗਾ ਬੱਸ ਅੱਡੇ ਦੇ ਲਾਗੇ, ਲੋਕਾਂ ਨੇ ਦੱਸਿਆ, ਉਹਨੂੰ ਲਿਆਂਦਾ ਵਾ। ਜੇ ਉਹਦੀ ਪੁੱਛ ਪੜਤਾਲ ਕਰ ਰਹੇ ਹਾਂ, ਜਾਂਚ ਕਰ ਰਹੇ ਹਾਂ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ, ਜੋ ਵੀ ਸਾਹਮਣੇ ਆਏਗੀ, ਤੱਥ ਸਾਹਮਣੇ ਆਉਣਗੇ।
ਕੀ ਸ਼ਨਾਖਤ ਕੀ ਹੋਈ ਹੈ?
ਸ਼ਨਾਖਤ ਤੇ ਗੋਰੇ ਨੰਗਲ ਦਾ ਇੱਕ ਮੁੰਡਾ ਜੇ, ਤੇ ਉਹਦੇ ਬਾਰੇ ਪੁੱਛ ਪੜਤਾਲ ਜੇ ਕਰ ਰਹੇ ਹਾਂ, ਜੇ ਲਿਆਂਦਾ ਹੀ ਹੈ। ਹਾਂ, ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ। ਜੋ
ਦੱਸਦੇ ਕਿ ਇਹਦੇ ਨਾਲ ਵੀ ਇੱਕ ਹੈਗਾ ਸੀ।
ਉਹ ਨਹੀਂ ਸਾਨੂੰ ਮਿਲਿਆ, ਨਾਲ ਬਾਰੇ ਨਹੀਂ ਅਜੇ।